ਉਹਦੀ ਬਖਸ਼ਿਸ਼ ਨੂੰ ਨਾਲ ਰਹਿਣ ਦਿੰਦਾ ਹੈ। ਫਿਰ ਬੇਨਤੀ ਕਰਾਂ ਕਿ ਧੰਨ ਗੁਰੂ ਅਮਰਦਾਸ ਜੀ ਨੇ ਜਦੋਂ ਦੇਖਿਆ ਸਰੀਰਕ ਚੋਲੇ ਨੂੰ ਬਦਲਣਾ ਹੈ, ਉਹਨਾਂ ਦੇ ਕੋਲ ਦੋ ਪੁੱਤਰ ਨੇ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਇੱਕ ਉਹਨਾਂ ਦੇ ਵੱਡੇ ਦਮਾਦ ਨੇ ਭਾਈ ਰਾਮਾ ਜੀ, ਦੋ ਬੇਟੀਆਂ ਨੇ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਦੋ ਬੇਟੇ ਨੇ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਜਿਹੜੇ ਭਾਈ ਰਾਮਾ ਜੀ ਨੇ, ਉਹ ਬੀਬੀ ਦਾਨੀ ਦੇ ਪਤੀ ਨੇ, ਇਹ ਬੇਦੀਆਂ ਦੀ ਕੁੱਲ ਵਿੱਚੋਂ ਸਨ। ਹੁਣ ਸੰਗਤਾਂ ਦੇ ਮਨ 'ਚ ਹੈ, ਇੱਕ ਪਾਸੇ ਭਾਈ ਜੇਠਾ ਜੀ ਨੇ, ਇੱਕ ਪਾਸੇ ਭਾਈ ਰਾਮਾ ਜੀ ਨੇ, ਦੋ ਪੁੱਤਰ ਮੋਹਨ ਤੇ ਮੋਹਰੀ ਨੇ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ। ਇਹ ਗੱਦੀ ਕਿਸ ਨੂੰ ਮਿਲੇਗੀ? ਤੇ ਇੱਕ ਖਿਆਲ ਵੀ ਆਇਆ, ਮਹਾਰਾਜ ਜੀ ਨੂੰ ਪੁੱਛਿਆ ਵੀ, ਸਤਿਗੁਰੂ ਮੁਸਕਰਾ ਪਏ। ਪਰ ਜਿਹੜੀ ਅੰਤਲੀ ਪ੍ਰੀਖਿਆ ਗੁਰੂ ਨੇ ਲਈ, ਤੇ ਇਹ ਸਤਿਗੁਰੂ ਦੀ ਸਤਿਗੁਰੂ ਗਤ ਜਾਣੇ, ਉਹਨਾਂ ਨੇ ਦੋਨਾਂ ਜਵਾਈਆਂ ਨੂੰ, ਦੋਨਾਂ ਦਾਮਾਦਾਂ ਨੂੰ ਆਪਣੇ ਕੋਲ ਬੁਲਾਇਆ, ਹੱਥ ਵਿੱਚ ਸੋਟੀ ਪਕੜੀ ਤੇ ਜ਼ਮੀਨ ਦੇ ਉੱਪਰ ਨਿਸ਼ਾਨਦੇਹੀ ਚਿੰਨ੍ਹ ਲਾ ਦਿੱਤੇ, ਲਕੀਰ ਖਿੱਚ ਦਿੱਤੀ। ਕਹਿਣ ਲੱਗੇ, ਇੰਨਾ ਉੱਚਾ ਐਸ ਢੰਗ ਨਾਲ ਥੜਾ ਬਣਾਓ, ਤੁਸੀਂ ਦੋਨੋਂ ਜਣੇ ਥੜੇ ਬਣਾਓ। ਇੱਕ ਥੜੇ ਤੇ ਸੁਬਹ ਬੈਠ ਕੇ ਸੰਗਤ ਦੇ ਦਰਸ਼ਨ ਦੀਦਾਰ ਸੰਗਤ ਨੂੰ ਹੋਣਗੇ, ਦੂਜੇ ਥੜੇ ਤੇ ਸ਼ਾਮ ਨੂੰ। ਅਖੀਰਲੀ ਪ੍ਰੀਖਿਆ ਸੀ। ਹੁਣ ਜਦੋਂ ਥੜੇ ਬਣਨੇ ਸ਼ੁਰੂ ਹੋਏ, ਭਾਈ ਜੇਠਾ ਜੀ ਵੀ ਥੜਾ ਬਣਾਉਣ ਲੱਗੇ ਤੇ ਭਾਈ ਰਾਮਾ ਜੀ ਨੇ ਵੀ ਬਣਾਇਆ। ਮੈਂ ਜ਼ਿਆਦਾ ਵਿਸਤਾਰ 'ਚ ਨਹੀਂ। ਜਦੋਂ ਥੜੇ ਸ਼ਾਮ ਨੂੰ ਬਣ ਗਏ ਤੇ ਧੰਨ ਗੁਰੂ ਅਮਰਦਾਸ ਆਏ। 94 ਸਾਲ ਦੀ ਉਮਰ ਸੀ ਗੁਰੂ ਅਮਰਦਾਸ ਜੀ ਦੀ ਉਸ ਵਕਤ, ਸੰਸਾਰੀ ਉਮਰ ਮੈਂ ਕਹਿ ਰਿਹਾ। ਉਹਨਾਂ ਨੇ ਦੇਖ ਕੇ ਕਿਹਾ ਭਾਈ ਰਾਮੇ ਵੱਡੇ ਦਮਾਦ ਨੂੰ, ਬੇਟਾ, ਇਹ ਥੜਾ ਸਾਡੀ ਮਰਜ਼ੀ ਦਾ ਨਹੀਂ ਬਣਿਆ, ਇਹਨੂੰ ਢਾਹ ਦਿਓ। ਕਹਿਣ ਲੱਗੇ, ਮਹਾਰਾਜ, ਪਿਤਾ ਗੁਰਦੇਵ, ਬਣਾਇਆ ਜਿਵੇਂ ਤੁਸੀਂ ਕਿਹਾ ਉਸ ਤਰ੍ਹਾਂ ਹੀ ਬਣਾਇਆ, ਪਰ ਤੁਸੀਂ ਕਹਿੰਦੇ ਹੋ ਅਸੀਂ ਢਾਹ ਦਿੰਦੇ ਹਾਂ। ਜਦੋਂ ਭਾਈ ਜੇਠਾ ਜੀ ਕੋਲ ਗਏ, ਉਹਨਾਂ ਨੂੰ ਕਿਹਾ, ਬੇਟਾ, ਜਿਵੇਂ ਸੁਬਹ ਦੱਸਿਆ ਥੜਾ ਉਸ ਢੰਗ ਦਾ ਨਹੀਂ ਬਣਿਆ, ਢਾਹ ਦਿਓ ਇਹਨੂੰ। ਸਤ ਬਚਨ। ਢਾਹ ਦੋਨਾਂ ਨੇ ਦਿੱਤੇ ਤੇ ਨਾਲ ਫਿਰ ਲਕੀਰ ਖਿੱਚ ਕੇ ਫਿਰ ਦੱਸ ਗਏ ਕਿ ਸੁਬਹ ਇਸ ਤਰੀਕੇ ਦੇ ਬਣਾਇਓ। ਸਾਧ ਸੰਗਤ, ਥੜਾ ਦੂਜੇ ਦਿਨ ਬਣੇ, ਫਿਰ ਗੁਰੂ ਅਮਰਦਾਸ ਜੀ ਨੇ ਆਏ ਤੇ ਕਹਿਣ ਲੱਗੇ, ਮੇਰੀ ਮਰਜ਼ੀ ਦਾ ਨਹੀਂ ਬਣਿਆ, ਢਾਹ ਦਿਓ ਇਹਨੂੰ। ਭਾਈ ਰਾਮਾ ਜੀ ਕੁਝ ਬੋਲੇ ਕਿ ਮਹਾਰਾਜ ਦੇਖੋ, ਮੈਂ ਮਿਹਨਤ ਕੀਤੀ, ਸਾਰਾ ਦਿਨ ਧੁੱਪ 'ਚ ਲੱਗਾ ਰਿਹਾ, ਆਪ ਕਹਿੰਦੇ ਹੋ ਮੇਰੀ ਮਰਜ਼ੀ ਦਾ ਨਹੀਂ ਬਣਿਆ। ਸਤਿਗੁਰੂ ਨੇ ਕਿਹਾ, ਜਦੋਂ ਨਹੀਂ ਬਣਿਆ, ਕੰਧ ਵੀ ਟੇਢੀ ਤੇਰੀ, ਢਾਹ ਤਾਂ ਦਿੱਤਾ, ਪਰ ਅੰਦਰੋਂ ਮਜਬੂਰੀ ਵਸ ਨੇ। ਭਾਈ ਜੇਠਾ ਜੀ ਕੋਲ ਗਏ, ਉਹਨਾਂ ਵੀ ਢਾਹ ਦਿੱਤਾ। ਤੀਸਰੇ ਦਿਨ ਫਿਰ ਥੜਾ ਬਣਾਇਆ। ਗੁਰੂ ਅਮਰਦਾਸ ਸ਼ਾਮ ਨੂੰ ਆਏ, ਫਿਰ ਦੋਨਾਂ ਨੂੰ ਕਹਿ ਦਿੱਤਾ, ਨਹੀਂ, ਪਹਿਲਾਂ ਕਿਹਾ ਭਾਈ ਰਾਮੇ ਨੂੰ, ਮੇਰੀ ਮਰਜ਼ੀ ਦਾ ਥੜਾ ਨਹੀਂ ਬਣਿਆ, ਅਸੀਂ ਜੋ ਤੁਹਾਨੂੰ ਸਵੇਰੇ ਦੱਸ ਕੇ ਜਾਂਦੇ ਹਾਂ, ਤੁਸੀਂ ਕਿਉਂ ਨਹੀਂ ਉਸ ਮੁਤਾਬਕ ਬਣਾਉਂਦੇ? ਤੇ ਭਾਈ ਰਾਮੇ ਨੇ ਅੱਗੋਂ ਕਹਿ ਦਿੱਤਾ, ਕਹਿੰਦਾ, ਤੁਹਾਡੀ ਮਰਜ਼ੀ ਦਾ ਬਣਨਾ ਵੀ ਨਹੀਂ ਹੁਣ ਮੇਰੇ ਤੋਂ। ਉਹਨਾਂ ਕਿਹਾ, ਜੀ ਕਿਉਂ ਨਹੀਂ ਬਣਨਾ? ਕਹਿੰਦਾ, ਦੇਖੋ, 3 ਦਿਨ ਹੋ ਗਏ ਨੇ, ਮੈਂ ਪੂਰੀ ਤਵੱਜੋ ਇਕਾਗਰਤਾ ਨਾਲ ਥੜਾ ਬਣਾਨਾ ਵਾਂ, ਪਰ ਤੁਸੀਂ ਸ਼ਾਮ ਨੂੰ ਆ ਕੇ ਢਵਾ ਦਿੰਦੇ ਹੋ, ਗਿਰਾ ਦਿੰਦੇ ਹੋ। ਮਹਾਰਾਜ ਜੀ ਨੇ ਕਿਹਾ, ਸਾਡੀ ਮਰਜ਼ੀ ਦਾ ਬਣਦਾ ਹੀ ਨਹੀਂ। ਕਹਿਣ ਲੱਗਾ, ਬਣਨਾ ਵੀ ਨਹੀਂ, ਇਹਦਾ ਕਾਰਨ ਇੱਕੋ ਵੇ ਕਿ ਤੁਸੀਂ ਬਜ਼ੁਰਗ ਹੋ ਚੁੱਕੇ ਹੋ, ਜੋ ਸਵੇਰੇ ਦੱਸਦੇ ਹੋ ਸ਼ਾਮ ਨੂੰ ਤੁਸੀਂ ਭੁੱਲ ਜਾਂਦੇ ਹੋ। ਬਸ ਚੇਤੇ ਰੱਖਿਓ, ਇੱਥੇ ਬੰਦੇ ਨੂੰ ਫਰਕ ਪੈ ਜਾਂਦਾ ਹੈ। ਜੋ ਤੁਸੀਂ ਸੁਬਹ ਦੱਸਦੇ ਹੋ, ਸ਼ਾਮ ਨੂੰ ਭੁੱਲ ਜਾਂਦੇ ਹੋ, ਮੈਂ ਕੱਲ੍ਹ ਨੂੰ ਨਹੀਂ ਬਣਾਣਾ। ਮਹਾਰਾਜ ਜੀ ਨੇ ਕਿਹਾ, ਤੇਰੀ ਮਰਜ਼ੀ। ਉਧਰ ਗਏ ਭਾਈ ਜੇਠਾ ਜੀ ਵੱਲ, ਕਹਿਣ ਲੱਗੇ, ਸਾਡੀ ਮਰਜ਼ੀ ਦਾ ਨਹੀਂ ਬਣਿਆ। ਮਹਾਰਾਜ, ਢਾਹ ਦੇਣਾ ਵਾਂ। ਚੌਥੇ ਦਿਨ ਗੁਰੂ ਰਾਮਦਾਸ ਭਾਈ ਜੇਠੇ ਦੇ ਰੂਪ 'ਚ ਉਹ ਥੜਾ ਬਣਾਉਣ ਆਏ ਨੇ, ਪਰ ਭਾਈ ਰਾਮਾ ਨਹੀਂ। ਚੌਥੇ ਦਿਨ ਵੀ ਢਵਾ ਦਿੱਤਾ, ਪੰਜਵੇਂ ਦਿਨ ਬਣਾਇਆ, ਫਿਰ ਢਵਾ ਦਿੱਤਾ, ਛੇਵੇਂ ਦਿਨ ਬਣਾਇਆ, ਫਿਰ ਢਵਾ ਦਿੱਤਾ। ਸੱਤਵੇਂ ਦਿਨ ਜਦੋਂ ਥੜਾ ਢਵਾਣ ਲੱਗੇ, ਨਾਲ ਕਹਿੰਦਾ, ਤੈਨੂੰ ਇੰਨੇ ਦਿਨ ਹੋ ਗਏ, 7 ਦਿਨ ਹੋਏ, ਮੇਰੀ ਮਰਜ਼ੀ ਦਾ ਥੜਾ ਨਹੀਂ ਬਣਿਆ। ਤੇ ਕਹਿੰਦੇ ਨੇ ਸ਼ਬਦ ਗੁਰੂ ਰਾਮਦਾਸ ਨੇ ਵੀ ਵਰਤ ਦਿੱਤੇ, ਮਹਾਰਾਜ ਤੇਰੀ ਮਰਜ਼ੀ ਦਾ ਮੇਰੇ ਤੋਂ ਬਣਨਾ ਵੀ ਨਹੀਂ। ਹੁਣ ਫਰਕ ਜੇ ਦੋਨਾਂ ਸ਼ਬਦਾਂ 'ਚ। ਵੱਡੇ ਦਮਾਦ ਨੇ ਕਿਹਾ, ਤੁਹਾਡੀ ਮਰਜ਼ੀ ਦਾ ਨਹੀਂ ਬਣਨਾ, ਤੁਸੀਂ ਭੁੱਲ ਜਾਂਦੇ ਹੋ। ਗੁਰੂ ਰਾਮਦਾਸ ਭਾਈ ਜੇਠਾ ਦੇ ਰੂਪ ਵਿੱਚ ਨੇ ਉਦੋਂ, ਕਹਿਣ ਲੱਗੇ, ਮਾਲਕ ਤੇਰੀ ਮਰਜ਼ੀ ਦਾ ਬਣਨਾ ਵੀ ਨਹੀਂ ਮੇਰੇ ਤੋਂ। ਕਹਿਣ ਲੱਗੇ, ਕਿਉਂ ਨਹੀਂ ਬਣਨਾ? ਕਹਿਣ ਲੱਗੇ, ਸਤਿਗੁਰੂ ਤੁਸੀਂ ਜੋ ਸਵੇਰੇ ਦੱਸਦੇ ਹੋ ਮੈਂ ਸ਼ਾਮ ਤੱਕ ਭੁੱਲ ਜਾਣਾ, ਭੁੱਲਣ ਵਾਲੇ ਤੋਂ ਥੜਾ ਕਿੱਥੇ ਬਣਨਾ? ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਜੇ ਅਸੀਂ ਬਾਣੀ ਚੋਂ ਦੇਖ ਲਈਏ, ਗੁਰ ਪ੍ਰਤਾਪ ਸੂਰਜ ਚ ਲਿਖਿਆ, ਥੜਾ ਢਾਹ ਦਿੱਤਾ। ਮਹਾਰਾਜ ਜੀ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਸਤਿਗੁਰੂ, ਭਾਈ ਜੇਠਾ ਜੀ, ਹਉ ਅਜਾਨ ਨਿਤ ਭੂਲਣ ਹਾਰੋ। ਮਾਲਕ ਮੈਂ ਤੇਰਾ ਅੱਜ ਚਰਨ ਪਕੜਨੇ ਨੇ ਸ਼ੁਕਰਾਨੇ ਵਿੱਚ, ਨਾਲ ਰੋਈ ਜਾਣ। ਦੇਖੋ, ਆਹ ਹੈ ਗੁਰੂ ਅਮਰਦਾਸ ਦੇ ਕੋਲੋਂ ਬਖਸ਼ਿਸ਼, ਰੋਹਬ ਹੈ। ਕਹਿਣ ਲੱਗੇ, ਕਿਉਂ? ਕਹਿੰਦੇ ਨੇ, ਇੱਕ ਦਿਨ ਕੋਈ ਭੁੱਲੇ, 2 ਦਿਨ ਭੁੱਲੇ, 3 ਦਿਨ ਭੁੱਲੇ, ਤੈਨੂੰ ਸਜ਼ਾ ਦਿੱਤੀ ਜਾਂਦੀ ਹੈ, ਮੈਨੂੰ ਤਾਂ 7 ਦਿਨ ਭੁੱਲਦੇ ਨੂੰ ਹੋ ਗਿਆ, ਤੂੰ ਫਿਰ ਕਿਰਪਾ ਕਰੀ ਜਾਂਦਾ।
ਹਉ ਅਜਾਨ ਨਿਤ ਭੂਲਣਹਾਰੋ, ਤੁਮ ਕਿਰਪਾਲ ਨਿਜ ਬਿਰਦ ਸੰਭਾਰੋ। ਤੁਸੀਂ ਕਿਰਪਾਲੂ, ਆਪਣੇ ਬਿਰਦ ਬਾਣੇ ਦੀ ਲਾਜ ਰੱਖਦੇ ਹੋ। ਬਾਰ ਬਾਰ ਬਖਸ਼ਤ ਹੋ ਮੋਹੀ, ਵਾਰ ਵਾਰ ਤੈਨੂੰ ਬਖਸ਼ੀ ਜਾਂਦੇ ਹੋ, ਮੈਨੂੰ ਕਿਰਪਾ ਕਰਦੇ ਪਏ ਹੋ। ਬਾਰ ਬਾਰ ਬਖਸ਼ਤ ਹੋ ਮੋਹੀ, ਅਪਰਾਧੀ ਅਰ ਮੂਰਖ ਕੋਹੀ। ਕਹਿਣ ਲੱਗੀ, ਜਿਤਨੀ ਸੁਮਤ ਦੇ ਸੋ ਜਾਣਵ, ਬਿਨ ਦੀਏ ਕਿਆ ਬਪੁਰਾ ਮਾਨਵ। ਜਿੰਨੀ ਤੂੰ ਅਕਲ ਦੇਨਾ ਮਾਲਕਾ, ਮੈਂ ਓਨਾ ਕਰ ਸਕਿਆ, ਮੇਰੇ ਚ ਇੰਨੀ ਸਮਰੱਥਾ ਨਹੀਂ। ਗੁਰਮੁਖੋ, ਸੱਤ ਥੜੇ ਨਹੀਂ ਬਣੇ, ਸੱਤ ਤਖਤ ਮਿਲੇ ਗੁਰੂ ਰਾਮਦਾਸ। 7 ਦਿਨ ਥੜਾ ਬਣਿਆ। ਗੁਰੂ ਰਾਮਦਾਸ ਤੋਂ ਲੈ ਕੇ ਕਲਗੀਧਰ ਪਿਤਾ ਜੀ ਤੱਕ ਇਹ ਜੋਤ ਵਿਚਰਦੀ ਰਹੀ, ਸੱਤ ਜਾਮੇ। ਡਾਕਟਰ ਤਾਰਨ ਸਿੰਘ ਹੋਣਾਂ ਬੜਾ ਸੋਹਣਾ ਲਿਖਿਆ, ਥੜੇ ਅਤੇ ਤਖਤ। ਕਹਿਣ ਲੱਗੇ, ਇਹ ਥੜੇ ਨਹੀਂ, ਇਹ ਤਖਤ ਨੇ। ਅੱਜ ਧੰਨ ਗੁਰੂ ਅਮਰਦਾਸ ਇਤਨੇ ਪ੍ਰਸੰਨ ਹੋਏ, ਜਦੋਂ ਨਾ ਗੁਰੂ ਰਾਮਦਾਸ ਜੀ ਨੇ ਕਿਹਾ, ਹਉ ਅਜਾਨ, ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਬਸ ਆਹੀ ਹੈ ਗੁਰੂ ਨਾਨਕ ਦੇ ਘਰ ਦੀ ਵਡਿਆਈ। ਆਪਣਾ ਆਪ ਜਨਾਣਾ ਨਾ, ਨਿਮਰਤਾ 'ਚ ਰਹਿਣਾ। ਸਾਧ ਸੰਗਤ, ਅੱਜ ਵੀ ਭਾਈ ਜੇਠਾ ਜੀ ਸਿਰ ਤੇ ਟੋਕਰੀ ਪਏ ਢੋਂਦੇ ਨੇ। ਤੁਸੀਂ ਥੋੜ੍ਹੀ ਜਿਹੀ ਇਕਾਗਰਤਾ ਬਖਸ਼ਿਓ, ਮੈਂ ਇਸ ਤੁਕ ਤੱਕ ਪਹੁੰਚ ਜਾਵਾਂ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਅੱਜ ਸਿਰ ਤੇ ਟੋਕਰੀ ਚੁੱਕੀ, ਗੁਰੂ ਅਮਰਦਾਸ ਜੀ ਨੇ ਆਵਾਜ਼ ਦਿੱਤੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਪੁਰਖਾ, ਬਿਰਧ ਬਾਬਾ ਜੀ ਨੂੰ, ਇੱਕ ਕੰਮ ਕਰੋ, ਅੱਜ ਜੇਠਾ ਜੀ ਨੂੰ ਇਸ਼ਨਾਨ ਕਰਾ ਕੇ ਲਿਆਓ, ਸੁੰਦਰ ਪੋਸ਼ਾਕ ਪਹਿਨਾ ਦਿਓ, ਪਰਿਵਾਰ ਵਿੱਚੋਂ ਪੁੱਤਰਾਂ ਨੂੰ, ਭਰਾਵਾਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਇਕੱਠਾ ਕਰ ਲਿਆ। ਤੇ ਉੱਥੇ ਫਿਰ ਅੱਜ ਬਖਸ਼ਿਸ਼ ਕੀ ਕੀਤੀ? ਇਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਰਾਮਕਲੀ ਸੱਦ ਹੈ, ਉਹਦੇ ਵਿੱਚੋਂ ਅਸੀਂ ਕੋਈ ਤੁਕਾ ਲੈ ਲੈਂਦੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਜਯੋ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਗੁਰੂ ਅਮਰਦਾਸ ਜੀ ਨੇ ਭਰੇ ਹੋਏ ਇਕੱਠ ਵਿੱਚ ਇਹ ਸ਼ਬਦ ਕਹੇ ਕਿ ਮੇਰੇ ਸਿੱਖੋ, ਮੇਰੇ ਪੁੱਤਰੋ, ਮੇਰੇ ਭਰਾਵੋ, ਇਹ ਸ਼ਬਦ ਵਰਤੇ। ਕਹਿੰਦੇ ਨੇ, ਹਰੀ ਦਾ ਭਾਣਾ, ਉਹਦੀ ਰਜ਼ਾ ਵਾਪਰੀ ਹੈ ਤੇ ਉਹਨੇ ਕਹਿ ਦਿੱਤਾ, ਮੇਰੇ ਪਾਸ ਆਓ, ਅਸੀਂ ਉਹਦੇ ਕੋਲ ਚੱਲੇ ਹਾਂ, ਪਰ ਕੋਈ ਵੀ ਸਾਡੇ ਜਾਣ ਤੋਂ ਬਾਅਦ ਰੋਏ ਨਾ।
ਜਿਹੜਾ ਰੋਏਗਾ, ਉਹ ਸਾਨੂੰ ਬਿਲਕੁਲ ਚੰਗਾ ਨਹੀਂ ਲੱਗੇਗਾ, ਮੂਲ ਨਹੀਂ ਭਾਏਗਾ। ਤੇ ਕਹਿਣ ਲੱਗੇ, ਰੋਈਦਾ ਤਾਂ ਉਹਨਾਂ ਨੂੰ ਏ ਜਿਹੜੇ ਗਵਾ ਕੇ ਜਾਂਦੇ ਨੇ, ਤੇ ਜਿਨ੍ਹਾਂ ਨੂੰ ਸਰੋਪੇ ਪਰਮਾਤਮਾ ਦਿੰਦਾ ਹੋਵੇ, ਉਹਨਾਂ ਨੂੰ ਰੋਈਦਾ ਨਹੀਂ। ਇਹ ਰਾਮਕਲੀ ਸੱਦ ਸ਼ੁਰੂ ਹੁੰਦਾ ਹੈ ਕਿ ਜਗ ਦਾਤਾ ਸੋਏ, ਭਗਤ ਵਛਲ ਤਿਉ ਲੋਏ ਜੀਓ, ਗੁਰ ਸ਼ਬਦ ਸਮਾਵੈ, ਅਵਰ ਨਾ ਜਾਣੈ ਕੋਇ ਜੀਓ, ਅਵਰੋ ਨਾ ਜਾਣੈ ਸ਼ਬਦ ਗੁਰ ਕੈ, ਏਕ ਨਾਮ ਧਿਆਵੈ, ਪ੍ਰਸਾਦ ਨਾਨਕ ਗੁਰੂ ਅੰਗਦ ਪਰਮ ਪਦਵੀ ਪਾਵੈ। ਆਇਆ ਹੰਕਾਰਾ ਚੱਲਣ ਵਾਲਾ, ਆਇਆ ਹੰਕਾਰਾ ਚੱਲਣ ਵਾਲਾ, ਹਰ ਰਾਮ ਨਾਮ ਸਮਾਇਆ, ਜਗ ਅਮਰ ਅਟਲ ਅਤੋਲ ਠਾਕੁਰ, ਭਗਤ ਤੇ ਹਰ ਭਾਇਆ, ਹਰ ਭਾਣਾ ਗੁਰ ਭਾਇਆ, ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਸਤਿਗੁਰੂ ਕਰੇ ਹਰ ਪੈ ਬੇਨਤੀ, ਮੇਰੀ ਪੈਜ ਰੱਖੋ ਅਰਦਾਸ ਜੀਓ। ਪੈਜ ਰਾਖੋ ਹਰ ਜਨੈ ਕੇਰੀ, ਹਰ ਦੇਵੋ ਨਾਮ ਨਿਰੰਜਨੋ, ਅੰਤ ਚਲਦਿਆਂ ਹੋਏ ਬੇਲੀ, ਜਮਦੂਤ ਕਾਲ ਨਿਖੰਜਨੋ। ਸਤਿਗੁਰੂ ਕੀ ਬੇਨਤੀ ਪਾਈ, ਹਰ ਪ੍ਰਭ ਸੁਣੀ ਅਰਦਾਸ ਜੀਓ। ਹਰ ਧਾਰ ਕਿਰਪਾ ਸਤਿਗੁਰੂ ਮਿਲਾਇਆ, ਧੰਨ ਧੰਨ ਕਹੈ ਸਾਬਾਸ ਜੀਓ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੈਂ ਸਿਰਫ ਇੱਕੋ ਹੈ ਤੇ ਛੇ ਪਦੇ, ਕਦੀ ਵਕਤ ਮਿਲਿਆ ਸੰਗਤ ਦੀ ਸੇਵਾ ਕਰਦੇ ਹਾਂ। ਸੱਚ ਇਹ ਵੇ, ਕੱਲ੍ਹ ਵੀ ਅਰਜ਼ ਕੀਤੀ ਸੀ, ਬਾਣੀ ਦੇ ਅਰਥਾਂ ਦਾ ਦਾਅਵਾ ਨਹੀਂ, ਪਰ ਜਿੰਨਾ ਵੱਡਾ ਖਜ਼ਾਨਾ ਬਾਪੂ ਦੇ ਗਿਆ ਨਾ, ਸੱਚ ਇਹ ਵੇ, ਕਦੀ ਕੋਈ ਮੁਕੰਮਲ ਖਰਚ ਸਕੇ। ਸਤਿਗੁਰੂ ਨੇ ਕਿਹਾ, ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ, ਇਹਦਾ ਅਰਥ ਮੇਰੇ ਹਰੀ ਦਾ ਭਾਣਾ ਹੈ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ ਆਓ ਮੈਂ ਪਾਸ ਜੀਓ। ਤੁਸੀਂ ਮੇਰੇ ਕੋਲ ਆ ਜਾਓ ਅਮਰਦਾਸ ਜੀ। ਤੇ ਸਿੱਖ ਪੁੱਛਦੇ ਨੇ, ਮਹਾਰਾਜ ਤੁਹਾਨੂੰ? ਕਹਿਣ ਲੱਗੇ, ਹਰ ਭਾਣਾ ਗੁਰ ਭਾਇਆ, ਮੇਰਾ ਹਰ ਪ੍ਰਭ ਕਰੈ ਸਾਬਾਸ ਜੀਓ। ਭਗਤ ਸਤਿਗੁਰ ਪੁਰਖ ਸੋਈ, ਜਿਸ ਹਰ ਪ੍ਰਭ ਭਾਣਾ ਭਾਵੈ, ਆਨੰਦ ਅਨਹਦ ਵੱਜੈ ਵਾਜੈ, ਹਰ ਆਪ ਗਲ ਮਿਲਾਵੈ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਓ। ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਇਸ ਤੋਂ ਅਗਲੀਆਂ ਤੁਕਾਂ ਨੇ। ਭਾਈ ਜੇਠਾ ਸਾਹਿਬ ਸੁੰਦਰ ਬਸਤਰ ਪਾਏ, ਅੱਜ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਆ ਗਏ। ਸਤਿਗੁਰੂ ਨੇ ਭਰੇ ਹੋਏ ਇਕੱਠ ਵਿੱਚ ਪੁੱਤਰਾਂ ਨੂੰ, ਸਿੱਖਾਂ ਨੂੰ, ਸੰਗਤਾਂ ਨੂੰ ਮੁਖਾਤਬ ਕੀਤਾ। ਕਹਿਣ ਲੱਗੇ, ਅਸੀਂ ਚੋਲਾ ਬਦਲਣ ਲੱਗੇ ਹਾਂ। ਮੱਥਾ ਟੇਕ ਦਿੱਤਾ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰਿਆਈ ਦਾ ਤਿਲਕ ਦੇ ਦਿੱਤਾ ਬਾਬਾ ਬੁੱਢਾ ਜੀ ਨੇ, ਸ਼ਬਦ ਨਿਸ਼ਾਨ ਮਿਲਿਆ। ਕਹਿਣ ਲੱਗੇ, ਮੇਰੇ ਸਾਹਮਣੇ ਮੇਰੇ ਪੁੱਤਰ, ਮੇਰੇ ਭਰਾ, ਮੇਰੇ ਸਿੱਖ, ਮੇਰੇ ਸਾਹਮਣੇ ਮੱਥਾ ਟੇਕੋ। ਸਭ ਨੇ ਮੱਥਾ ਟੇਕਿਆ। ਮੋਹਰੀ ਪੁੱਤਰ ਅੱਗੇ ਹੋ ਕੇ ਨਮਸਕਾਰ ਕੀਤੀ, ਪਰ ਕਈਆਂ ਨੇ ਆਪ ਹੁਦਰਾਪਣ ਦਿਖਾਇਆ। ਗੁਰੂ ਨੇ ਕਿਹਾ, ਜਿਹੜਾ ਇਹਨੂੰ ਮੱਥਾ ਟੇਕੇਗਾ, ਭਾਗ ਉਸੇ ਨੂੰ ਲੱਗਣਗੇ। ਦੇਖੋ ਹੁਣ ਉਹ ਕਿੱਡੀ ਵੱਡੀ ਪਦਵੀ ਮਿਲਣ ਲੱਗੀ। ਬਚਨ ਹੈ, ਹਜ਼ੂਰ ਨੇ ਕਿਹਾ, ਸਤਿਗੁਰ ਭਾਣੈ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਮਿੱਤ ਪੈਜੈ, ਮਿੱਤ ਦਾ ਅਰਥ ਹੈ ਮਿੱਤਰ, ਪੈਜੈ ਦਾ ਅਰਥ ਹੁੰਦਾ ਸਰੋਪਾ ਮਿਲਣਾ। ਮਿੱਤ ਬਿਗਸੈ, ਜੇ ਇੱਕ ਮਿੱਤਰ ਨੂੰ ਅਵਾਰਡ ਮਿਲਦਾ ਹੋਵੇ ਤੇ ਦੂਜੇ ਨੂੰ ਰੋਣਾ ਨਹੀਂ ਚਾਹੀਦਾ, ਉਹਨੂੰ ਖੁਸ਼ ਹੋਣਾ ਚਾਹੀਦਾ। ਮੈਂ ਅਵਾਰਡ ਸ਼ਬਦ ਤਾਂ ਵਰਤ ਲਿਆ, ਸਮਝ ਪੈ ਜਾਏਗੀ ਨਾ। ਮਿੱਤ ਪੈਜੈ, ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਪਾਵੈ। ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰੂ ਪਹਿਨਾਵੈ। ਸਤਿਗੁਰੂ ਪ੍ਰਤੱਖ ਹੁੰਦਾ ਹੈ, ਪ੍ਰਤੱਖ ਹੁੰਦਾ ਹੈ। ਆਪਣਾ ਸਰੀਰ ਕਾਇਮ ਗੁਰੂ ਅਮਰਦਾਸ ਦਾ, ਸਤਿਗੁਰੂ ਪ੍ਰਤੱਖ ਹੁੰਦਾ ਹੈ। ਬਹਿ ਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਹਰ ਕਥਾ ਪੜ੍ਹੀਐ, ਹਰ ਨਾਮ ਸੁਣੀਐ, ਬੇਬਾਣ ਹਰ ਰੰਗ ਗੁਰ ਭਾਵੈ, ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੈ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ। ਸ੍ਰੀ ਗੁਰੂ ਰਾਮਦਾਸ ਜਯੋ ਜਗ ਮੈਂ, ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਹੁਣ ਦੇਖੋ ਹੋਇਆ ਕੀ, ਸਤਿਗੁਰ ਪੁਰਖ ਜੇ ਬੋਲਿਆ, ਸਤਿਗੁਰ ਪੁਰਖ ਗੁਰੂ ਅਮਰਦਾਸ, ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਮਨ ਲਈ ਰਜ਼ਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਗੁਰੂ ਰਾਮਦਾਸ ਦੇ ਚਰਨਾਂ 'ਚ ਪੁੱਤਰ ਡਿੱਗਿਆ, ਉਹਨੂੰ ਸਨਮੁਖ ਦੀ ਪਦਵੀ ਮਿਲੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਜਿੱਥੇ ਵੀ ਕਿਹਾ ਪੁੱਤਰੀ ਕੌਲ ਨਾ ਪਾਲਿਓ, ਉੱਥੇ ਗੁਰੂ ਅਮਰਦਾਸ ਦਾ ਪੁੱਤਰ ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰੂ ਕੇਰੀ। ਕਿਹੜੇ ਗੁਰੂ ਦੀ? ਜਿੱਥੇ ਗੁਰੂ ਆਪ ਰੱਖਿਆ। ਜਿੱਥੇ ਜਿੱਥੇ ਗੁਰੂ ਅਮਰਦਾਸ ਨੇ ਹੁਣ ਆਪਣੇ ਆਪ ਨੂੰ ਟਿਕਾ ਲਿਆ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਹੀਂ। ਕਈਆਂ ਨੇ ਮਜ਼ਾਕ ਕੀਤੇ, ਕੱਲ੍ਹ ਤੱਕ ਟੋਕਰੀ ਢੋਂਦਾ ਸੀ, ਕੱਲ੍ਹ ਤੱਕ ਘੁੰਗਣੀਆਂ ਵੇਚਦੇ ਸਨ, ਇਹਦੇ ਮਾਂ-ਬਾਪ ਨਹੀਂ ਸਨ। ਇਹਦਾ ਮਤਲਬ, ਬਖੀਲੀ ਦਾ ਮਤਲਬ ਲੋਕਾਂ ਟਿੱਚਰਾਂ ਕੀਤੀਆਂ, ਮਜ਼ਾਕ ਉਡਾਇਆ। ਗੁਰੂ ਅਮਰਦਾਸ ਨੇ ਕਿਹਾ ਕਿ ਕੋਈ ਕਰ ਬਖੀਲੀ ਨਿਵੈ ਨਹੀਂ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜ਼ਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ। ਸਾਰਾ ਜਗਤ ਅੱਜ ਚਰਨਾਂ 'ਚ ਡਿੱਗ ਪਿਆ। ਸਿਰਫ ਮੈਂ 2-4 ਮਿੰਟ ਲੈ ਕੇ ਸੰਪੰਨਤਾ ਕਰ ਦੇਣਾ। ਹੁਣ ਗੁਰਗੱਦੀ ਮਿਲ ਗਈ, ਚਵਰ ਛਤਰ ਤਖਤ ਦੇ ਮਾਲਕ ਬਣ ਗਏ। ਤੇ ਯਾਦ ਰੱਖਿਓ, ਅੱਜ ਵੀ ਬੰਦਾ ਗੱਦੀ ਵਾਲੇ ਪਾਸੇ ਜਾਂਦਾ ਹੈ। ਮੈਂ ਅਰਜ਼ ਕਰਾਂ, ਬੰਦਾ ਗੱਦੀ ਵੱਲ ਵੇਖ ਕੇ, ਭਾਈ ਜੇਠਾ ਜੀ ਨੇ ਇਸ ਕਰਕੇ ਨਹੀਂ ਸੇਵਾ ਕੀਤੀ, ਗੱਦੀ ਮੈਨੂੰ ਮਿਲੇ। ਯਾਦ ਰੱਖਿਓ, ਗੁਰੂ ਦੀ ਗੋਦੀ ਮਾਣਨੀ ਸ਼ੁਰੂ ਕਰ ਦਈਏ, ਜਿਹਨੂੰ ਗੋਦੀ ਮਿਲ ਜਾਏ, ਉਹਨੂੰ ਸਭ ਕੁਝ ਹੀ ਮਿਲ ਜਾਂਦਾ ਹੈ। ਉਹਨਾਂ ਪਿਆਰ ਮਾਣਿਆ, ਸੁੱਖ ਮਾਣਿਆ, ਗੁਰਗੱਦੀ ਮਿਲ ਗਈ। ਉਹ ਮੈਂ ਪਹਿਲੇ ਦਿਨ ਵੀ ਅਰਜ਼ ਕੀਤੀ, ਸ਼ਬਦ ਦੁਹਰਾਉਣ ਲੱਗਾ, ਪਰ ਧੰਨ ਗੁਰੂ ਰਾਮਦਾਸ, ਉਹਨਾਂ ਦੇ ਅੱਖਾਂ ਵਿੱਚੋਂ ਨੀਰ ਦੀ ਝੜੀ ਸੀ, ਜਲ ਧਾਰਾ ਵਹਿ ਰਹੀ ਹੈ। ਹਜ਼ੂਰ ਕਹਿੰਦੇ ਨੇ, ਪੁਰਖਾ, ਅੱਜ ਇਸ ਘਰ ਦੇ ਚਵਰ ਛਤਰ ਤਖਤ ਦੇ ਮਾਲਕ। ਤੇ ਮਨ ਚ ਆਇਆ, ਭਾਵੇਂ ਵਿਦਵਾਨ ਟੀਕਾਕਾਰਾਂ ਨੇ ਅਰਥ ਉਹਦੇ ਨਾਲ ਨਹੀਂ ਕੀਤੇ, ਪਰ ਇਤਿਹਾਸਕਾਰਾਂ ਨੇ ਜ਼ਰੂਰ ਦਿੱਤਾ ਹੈ। ਕਹਿਣ ਲੱਗੇ, ਸਤਿਗੁਰੂ ਪਿਤਾ, ਅੱਜ ਤੁਹਾਡੇ ਚਰਨਾਂ 'ਚ ਬੈਠਿਆਂ ਲਾਹੌਰ ਦੀਆਂ ਗਲੀਆਂ ਯਾਦ ਆ ਗਈਆਂ। ਸੱਚ ਇਹ ਵੇ, ਜਿੰਨੀ ਮਰਜ਼ੀ ਤਰੱਕੀ ਕਰ ਜਾਏ ਬੰਦਾ, ਪਰ ਆਪਣੇ ਪਿਛੋਕੜ ਨੂੰ ਕਦੀ ਨਾ ਭੁੱਲੇ। ਜਿਹੜਾ ਬੰਦਾ ਪਿਛੋਕੜ ਨੂੰ ਭੁੱਲ ਜਾਂਦਾ ਹੈ, ਉਹ ਹੰਕਾਰੀ ਹੋ ਜਾਂਦਾ ਹੈ। ਦੇਖੋ, ਰੁੱਖ ਜਿਤਨਾ ਮਰਜ਼ੀ ਉੱਚਾ ਹੋ ਜਾਏ, ਉਹਦੇ ਫੁੱਲ ਭਾਵੇਂ ਗੁਰਦੁਆਰੇ, ਮੰਦਰ, ਮਸਜਿਦ, ਚਰਚ ਚ ਲੈ ਜਾਣ, ਪਰ ਰੁੱਖ ਕਦੀ ਵੀ ਆਪਣੀਆਂ ਜੜ੍ਹਾਂ ਨੂੰ ਭੁੱਲਦਾ ਨਹੀਂ। ਜਿਹੜਾ ਜੜ੍ਹਾਂ ਨੂੰ ਭੁੱਲ ਜਾਏਗਾ, ਉਹਦੇ ਫੁੱਲਾਂ ਦਾ ਨਾਸ ਵੱਜ ਜਾਏਗਾ। ਜਿਹੜਾ ਪਿਛੋਕੜ ਨੂੰ ਭੁੱਲ ਜਾਏਗਾ, ਉਹਦਾ ਜੀਵਨ ਵੀ ਕੁਝ ਨਹੀਂ ਰਹੇਗਾ। ਜਹਾਜ਼ 'ਚ ਆਪਾਂ ਸਫ਼ਰ ਕਰਨੇ ਆਂ, ਅਸਮਾਨ 'ਚ ਉੱਡਦਾ ਹੈ। ਜਿਹੜਾ ਰੋਡ 'ਚ ਸਫ਼ਰ ਕਰਨਾ ਹੈ, ਉਹਦੇ ਤੋਂ ਕਈ ਗੁਣਾ ਤੇਜ਼ੀ ਨਾਲ ਉਹ ਸਫ਼ਰ ਤੈਅ ਕਰ ਰਿਹਾ ਹੈ, ਪਰ ਜਹਾਜ਼ ਵੀ ਉਹੀ ਮੰਜ਼ਿਲ ਤੇ ਲਿਜਾਂਦਾ ਜਿਹੜਾ ਥੱਲੇ ਜੁੜਿਆ ਰਹਿੰਦਾ ਹੈ। ਤੇ ਜਿਹੜਾ ਪਾਇਲਟ ਥੱਲੇ ਤੋਂ ਜਿਹਦਾ ਸੰਬੰਧ ਟੁੱਟ ਜਾਏ, ਜੇ ਜਹਾਜ਼ ਚੜ੍ਹ ਕੇ ਇਹ ਕਹਿਣ ਲੱਗ ਪਏ, ਹੁਣ ਮੈਨੂੰ ਥੱਲੇ ਵਾਲੇ ਦੀ ਕੀ ਪਰਵਾਹ, ਉਹ ਕੰਟਰੋਲ ਰੂਮ ਤੋਂ ਟੁੱਟ ਜਾਏ, ਮੈਂ ਤਾਂ ਆਪ ਇੰਨਾ ਉੱਚਾ ਉੱਠ ਗਿਆ। ਜਿਹੜਾ ਉੱਚਾ ਉੱਠ ਕੇ ਥੱਲੇ ਨਾਲੋਂ ਕਨੈਕਸ਼ਨ ਤੋੜਦਾ, ਉਹ ਜਹਾਜ਼ ਕਦੀ ਉਤਰਦੇ ਨਹੀਂ ਹੁੰਦੇ। ਪਿਛੋਕੜ ਨਾਲ ਜੁੜ ਕੇ ਕਹਿਣ ਲੱਗੇ, ਮਾਲਕ, ਅੱਜ ਲਾਹੌਰ ਦੀਆਂ ਗਲੀਆਂ ਚੇਤੇ ਆ ਗਈਆਂ। 2 ਸਾਲ ਦੀ ਉਮਰ ਸੀ, ਬਾਪੂ ਨੇ ਮੈਨੂੰ ਕੁੱਛੜ ਚੁੱਕਿਆ, ਮਾਂ ਦਾ ਸਿਵਾ ਬਲਦਾ ਦੇਖਿਆ, ਪਰ ਮਾਂ ਦੇ ਚਿਹਰੇ ਦੀ ਪਹਿਚਾਨ ਨਹੀਂ। ਸਤਿਗੁਰੂ, 7 ਸਾਲ ਦੀ ਉਮਰ ਸੀ, ਪਿਤਾ ਦੇ ਚਿਖਾ ਨੂੰ ਅੱਗ ਦਿਖਾਈ ਸੀ। ਅੱਜ ਉਹ ਦਿਨ ਚੇਤੇ ਆ ਗਏ, ਮੇਰੇ ਆਪਣਿਆਂ ਨੇ ਵੀ ਦਰਵਾਜ਼ੇ ਬੰਦ ਕਰ ਲਏ। ਕੱਖਾਂ ਦੀ ਕੀਮਤ ਸੀ, ਪਰ ਅੱਖਾਂ ਤਾਂ ਭਰ ਆਈਆਂ ਨੇ। ਮਾਲਕਾ, ਘੁੰਗਣੀਆਂ ਵੇਚਣ ਵਾਲਾ, ਤੂੰ ਆਪਣੇ ਦਿਲ ਦਾ ਟੁਕੜਾ ਬੇਟੀ ਦਾ ਰਿਸ਼ਤਾ ਕੀਤਾ, ਮੈਨੂੰ ਘਰ 'ਚ ਥਾਂ ਦਿੱਤੀ। ਅੱਜ ਤੇਰੇ ਚਰਨਾਂ 'ਚ ਮੈਂ ਨਮਸਕਾਰ ਕਰਕੇ ਕਹਿਣਾ, ਸੱਚੇ ਪਾਤਸ਼ਾਹ, ਮੈਨੂੰ ਪਿਛੋਕੜ ਚੇਤੇ ਆ ਗਿਆ, ਤੂੰ ਅੱਜ ਮੇਰੇ ਸਿਰ ਤੇ ਨਿਰੰਜਨੀ ਛੱਤ ਝੁਲਾ ਦਿੱਤਾ।
ਇਸ ਬਚਨ ਨੂੰ ਭਾਵੇਂ ਅਸੀਂ ਗਉੜੀ ਰਾਗ 'ਚ ਪੜ੍ਹਦੇ ਹਾਂ ਕਿ ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ। ਗੁਣ ਦਾ ਅਰਥ ਹੈ ਪਰਉਪਕਾਰ। ਕਿ ਸਤਿਗੁਰੂ, ਤੇਰੇ ਕਿੰਨੇ ਕੁ ਪਰਉਪਕਾਰ ਗਿਣਾਵਾਂ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਇ ਜਾਏ। ਕਹਿੰਦੇ ਨੇ ਜਦੋਂ ਸਤਿਗੁਰੂ ਜ਼ਬਾਨ 'ਚ ਤੁਹਾਡਾ ਨਾਂ ਹੁੰਦਾ ਹੈ ਨਾ, ਪੂਰੇ ਦਾ ਪੂਰਾ ਸਰੀਰ ਬਿਸਮਾਦ ਵਿੱਚ ਚਲਾ ਜਾਂਦਾ ਹੈ। ਜਬ ਗੁਰ ਬੋਲੇ ਤਬ ਬਿਸਮ ਹੋਇ ਜਾਏ, ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੂੰ ਗੁਰ ਪਿਤਾ, ਧੰਨ ਗੁਰੂ ਅਮਰਦਾਸ, ਤੁਸੀਂ ਪਿਤਾ, ਤੁਸੀਂ ਮਾਤਾ, ਤੁਸੀਂ ਰਿਸ਼ਤੇਦਾਰ, ਸਭ ਕੁਝ ਮੇਰੇ ਤੁਸੀਂ ਹੋ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਮੇਰੀ ਹਾਲਤ ਨੂੰ ਤੁਸੀਂ ਜਾਣਦੇ ਹੋ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਪਰ ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੈ ਸਭ ਸੋਗ ਸੰਤਾਪੇ। ਜਦੋਂ ਉਹੀ ਸੋਢੀ ਸੁਲਤਾਨ ਚਵਰ ਛਤਰ ਤਖਤ ਦੇ ਮਾਲਕ ਬਣੇ ਤੇ ਭੱਟ ਸਾਹਿਬ ਨੇ ਉੱਚੀ ਆਵਾਜ਼ ਵਿੱਚ ਕਿਹਾ ਕਿ ਨਾਨਕ ਗੁਰੂ ਜੀ ਨੇ ਭਗਤੀ ਕੀਤੀ ਇੱਕ ਮਨ ਹੋ ਕੇ। ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦਿਓ। ਅੰਗਦ ਅਨੰਤ ਮੂਰਤ ਨਿਜ ਧਾਰੀ, ਅਗੰਮ ਗਿਆਨ ਰਸ ਰਸਿਓ ਹੀਓ। ਗੁਰ ਅਮਰਦਾਸ ਕਰਤਾਰ ਕੀਓ ਵਸ, ਵਾਹ ਵਾਹ ਕਰ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਜਦੋਂ ਬਾਬਾ ਸੱਤਾ ਜੀ ਨੇ ਦੇਖਿਆ, ਕਹਿਣ ਲੱਗੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਕਰਾਮਾਤ ਵਾਪਰ ਗਈ ਕਿ ਸਿਰਜਣਹਾਰੇ ਪਰਮਾਤਮਾ ਨੇ ਗੁਰੂ ਰਾਮਦਾਸ ਨੂੰ ਧਾਰਨ ਕਰ ਲਿਆ।